ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਹੇ ਆ ਇੱਥੇ, ਹਾਹੇ ਤੇ ਸਿਹਾਰੀ ਆ ਬਈ।
ਹਾਂ ਹਾਂ ਹੈਗਾ ਤੁਹਾਡੇ, ਸਾਡੇ ਤਾਂ ਬਈ ਫਤਿਹ ਹੀ ਹੈ।
ਇੱਥੇ ਵਾਹੇ ਨੂੰ, ਇੱਥੇ ਹਾਹੇ ਨੂੰ ਸਿਹਾਰੀ ਆ ਬਈ।
ਫੱਫਾ ਥੱਥੇ ਨੂੰ ਲਾਮ। ਹਾਂ,
ਵਾਹਿਗੁਰੂ ਜੀ ਕੀ ਫਤਿਹ।
ਆਹ ਇਹਨੂੰ ਕਿੱਥੇ ਸਿਆਰੀ ਹੈ?
ਹਾਂਜੀ, ਆ ਵੇਖੋ,
ਇਹ ਤਾਂ ਹੈਗਾ ਗਾਹਾਂ ਤਾਂ ਨਹੀਂ, ਫਤਿਹ ਤਾਂ ਨਹੀਂ ਨਾ ਹੈ।
ਇੱਥੇ ਹੈ ਨਹੀਂ,
ਉਹ ਠੀਕ ਹੈ,
ਹਾ ਹਾ ਹੈਗਾ ਇੱਥੇ।
ਚਲੋ ਠੀਕ ਹੈ, ਠੀਕ ਹੈ ਜੀ, ਚਲੋ। ਹਾਂ ਜੀ, ਨਾ ਕੱਟਿਓ ਨਾ, ਚਲੋ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਆਥ ਕ੍ਰਿਸ਼ਨਾ ਅਵਤਾਰੇ ਇੱਕੀਸਵਾਂ ਅਵਤਾਰ ਕਥਨੰ ਚੌਪਈ।
ਅਵਤਾਰੇ ਨਹੀਂ, ਅਵਤਾਰ।
ਹਾਂਜੀ, ਅਵਤਾਰ
ਅਥ ਕ੍ਰਿਸ਼ਨਾ ਅਵਤਾਰ ਇੱਕੀ ਸਮੋ ਅਵਤਾਰ ਕਥਨੰ, ਅਵਤਾਰ ਪਾਠ ਹੈ।
ਅਵਤਾਰ ਇੱਥੇ ਅਵਤਾਰ ਆਥ ਕ੍ਰਿਸ਼ਨਾ ਅਵਤਾਰ ਇੱਕੀਸਵਾਂ ਅਵਤਾਰ ਕਥਨੰ ਚੌਪਈ। ਅਬ ਵਰਨੋ ਕ੍ਰਿਸ਼ਨਾ ਅਵਤਾਰੂ, ਜੈਸ ਭਾਂਤ ਬਰ ਧਰਿਓ ਮੁਰਾਰੂ। ਪਰਮ ਪਾਪ ਤੇ ਭੂਮ ਡਰਾਨੀ, ਡਗਮਗਾਤ ਬਿਧ ਤੀਰ ਸਿਧਾਨੀ। ਚੌਪਈ। ਜੈਸ ਭਾਂਤ ਬਰ ਧਰਿਓ ਮੁਰਾਰੂ, ਯਈਏ ਨੂੰ ਹੋੜਾ ਹੈ ਇੱਥੇ ਤੋਂ।
ਧਰਿਓ ਪਾਠ ਹੈ ਧੱਦਾ ਰਾਰਾ, ਅੱਧਾ ਜਈਏ ਨੂੰ ਹੋੜਾ। ਧਰਿਓ ਪਾਠ ਠੀਕ ਹੈ। ਅੱਛਾ, ਇਹ ਅੱਧਾ ਜਈਆ ਬਰਾਬਰ ਆ ਰਾਰੇ ਦੇ। ਚਲੋ। ਪਰ
ਚੌਪਈ। ਬ੍ਰਹਮਾ ਗਇਓ ਛੀਰ ਨਿਧ ਜਹਾਂ, ਕਾਲ ਪੁਰਖ ਸਥਿਤ ਤੇ ਤਹਾਂ।
ਇਸ ਇਸ ਥੇ ਤਹਾਂ
ਕਹਿਓ ਥੇ
ਤੱਥਾ ਬਣਾ ਲਿਓ।
ਕਾਲ ਪੁਰਖ ਸਥਿਤ ਥੇ ਤਹਾਂ, ਕਹਿਓ ਬਿਸ਼ਨ ਕਹਿ ਨਿਕਟ ਬੁਲਾਈ। ਕ੍ਰਿਸ਼ਨ ਅਵਤਾਰ ਧਰੋ ਤੁਮ ਜਾਈ। ਦੋਹਰਾ।
ਕਰੇ ਰਾਰਾ ਹੈਗਾ ਪੈਰ ਚ ਕ੍ਰਿਸ਼ਨ, ਇੱਥੇ ਕਿਸ਼ਨ ਹੈ।
ਹਾਂਜੀ ਹਾਂਜੀ। ਅੱਛਾ।
ਕਿਸ਼ਨ ਅਵਤਾਰ ਧਰੋ ਤੁਮ ਜਾਈ।
ਕ੍ਰਿਸ਼ਨ ਅਵਤਾਰ ਧਰੋ ਤੁਮ ਜਾਈ। ਦੋਹਰਾ। ਕਾਲ ਪੁਰਖ ਕੇ ਬਚਨ ਤੇ ਸੰਤਨ ਹੇਤ ਸਹਾਇ, ਮਥੁਰਾ ਮੰਡਲ ਕੇ ਬਿਖੈ ਜਨਮ ਧਰਿਓ ਹਰ ਰਾਏ। ਚੌਪਈ। ਜੇ ਜੇ ਇੱਥੇ ਵੀ ਕ੍ਰਿਸ਼ਨ ਹੈ।
ਕ੍ਰਿਸ਼ਨ
ਜੇ ਜੇ ਕ੍ਰਿਸ਼ਨ ਚਰਿੱਤਰ ਦਿਖਾਏ, ਅੱਛਾ,
ਰਾਰਾ ਨਹੀਂ, ਰਾਰਾ ਹੈ ਨਹੀਂ ਭਾਈ ਕ੍ਰਿਸ਼ਨ। ਜੇ ਜੇ ਕ੍ਰਿਸ਼ਨ ਚਰਿੱਤਰ ਦਿਖਾਏ, ਦਸਮ ਬੀਚ ਸਭ ਭਾਗ ਸੁਨਾਏ।
ਜੇ ਜੇ ਕਿਸ਼ਨ ਚਰਿੱਤਰ ਦਿਖਾਏ, ਦਸਮ ਬੀਚ ਸਭ ਭਾਖ ਸੁਨਾਏ। ਗਿਆਰਾਂ ਸਹਸ ਬਾਨਵੇਂ ਛੰਦਾ, ਕਹੇ ਦਸਮ ਪੁਰ ਬੈਠ ਆਨੰਦਾ।